ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ, ਜਦੋਂ ਕੋਈ ਸਾਡਾ ਬੱਚਾ ਪੱਗ ਬੰਨ੍ਹ ਕੇ ਕੋਈ ਦੁਨੀਆ ਦੇ ਵਿੱਚ ਰਿਕਾਰਡ ਕਾਇਮ ਕਰਦਾ ਹੈ ਜਾਂ ਮਤਲਬ ਦੁਨੀਆ ਦੇ ਵਿੱਚ ਨਾਮ ਪੈਦਾ ਕਰਦਾ, ਤਾਂ ਉਹਦੇ ਤੇ ਮਾਣ ਤਾਂ ਮਹਿਸੂਸ ਹੁੰਦਾ ਹੀ ਆ। ਦੇਖੋ, ਮਾਣ ਮਹਿਸੂਸ ਉਹਦੇ ਤੇ ਮਾਂ ਪਿਓ ਨੂੰ ਵੀ ਹੁੰਦਾ ਹੈ ਤੇ ਬਾਕੀ ਆਪਾਂ ਨੂੰ ਸਾਰੀ ਕੌਮ ਨੂੰ ਵੀ ਹੋਣਾ ਬਣਦਾ ਹੈਗਾ ਤੇ ਉਹਨੂੰ ਐਪਰੀਸ਼ੀਏਟ ਕਰਨਾ ਵੀ ਆਪਣਾ ਬਣਦਾ ਹੈ। ਲੇਕਿਨ ਅਫਸੋਸ ਹੈ ਕਿ ਸਾਡੇ ਜ਼ਿਆਦਾਤਰ ਲੋਕ ਇਹ ਕਰਦੇ ਨਹੀਂ ਹੈਗੇ ਜੋ ਕਿ ਕਰਨਾ ਚਾਹੀਦਾ। ਦੋਸਤੋ, ਗੱਲਬਾਤ ਕਰਾਂਗੇ ਕਿ ਉਸ ਖਿਡਾਰੀ ਦੀ ਜਿਸ ਨੇ ਓਲੰਪਿਕ ਦੇ ਵਿੱਚ ਮੈਡਲ ਜਿੱਤਿਆ ਔਰ ਪੱਗ ਬੰਨ੍ਹ ਕੇ ਜਿੱਤਿਆ। ਉਹ ਪੱਗ ਨੂੰ ਰਿਪਰੈਜ਼ੈਂਟ ਕਰਦਾ, ਸਿੱਖੀ ਨੂੰ ਰਿਪਰੈਜ਼ੈਂਟ ਕਰਦਾ ਤੇ ਉਹਨੇ ਇਹ ਚੀਜ਼, ਮੈਂ ਤਾਂ ਇਹ ਕਹੂੰਗਾ ਕਿ ਚਲੋ ਪੱਗ ਦਾ ਮਾਣ ਤਾਂ ਕੀ ਵਧਾਉਣਾਗਾ, ਪੱਗ ਨੇ ਪੱਗ ਦੇ ਨਾਲ ਉਹਦਾ ਜਿਹੜਾ ਮਾਣ ਵਧਿਆਗਾ ਔਰ ਜਿਹੜੇ ਲੋਕਾਂ ਦੇ ਵਿੱਚ ਵਧਿਆਗਾ, ਉਹਦੀ ਆਪਾਂ ਗੱਲਬਾਤ ਕਰਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਦੋਸਤੋ, ਜਿਹੜੇ ਖਿਡਾਰੀ ਹੁੰਦੇ ਨੇ ਇਹ ਕਿਸੇ ਇੱਕ ਕੌਮ ਦੇ ਨਹੀਂ ਹੁੰਦੇ, ਇੱਕ ਫਿਰਕੇ ਦੇ ਨਹੀਂ ਹੁੰਦੇ, ਇੱਕ ਕਿਸੇ ਵੀ ਮੈਂ ਕਹਿ ਸਕਦਾ ਉਹਨਾਂ ਦੀ ਕੋਈ ਜਾਤ ਪਾਤ ਨਹੀਂ ਹੁੰਦੀ। ਉਹਨਾਂ ਦੀ ਆਇਡੈਂਟੀਟੀ ਹੈ ਜਿਹੜੀ ਉਹ ਨੈਸ਼ਨਲ ਪੱਧਰ ਦੀ ਹੁੰਦੀ ਹੈ। ਹਾਂ, ਇੱਕ ਚੀਜ਼ ਜ਼ਰੂਰ ਹੈ ਕਿ ਅਸੀਂ ਖਿਡਾਰੀ ਹੋਣ ਤੋਂ ਪਹਿਲਾਂ, ਕੁਝ ਵੀ ਹੋਣ ਤੋਂ ਪਹਿਲਾਂ, ਬਿਜ਼ਨਸਮੈਨ ਹੋਣ ਤੋਂ ਪਹਿਲਾਂ ਜਾਂ ਕੁਝ ਵੀ ਹੋਣ ਤੋਂ ਪਹਿਲਾਂ ਅਸੀਂ ਗੁਰੂ ਦੇ ਸਿੱਖ ਹਾਂ। ਹਰੇਕ ਬੰਦਾ ਆਪੋ ਆਪਦੇ ਧਰਮ ਦੇ ਵਿੱਚ ਪਰਪੱਕ ਹੋਣਾ ਚਾਹੀਦਾ। ਮੈਂ ਇਕੱਲੇ ਸਿੱਖੀ ਦੀ ਗੱਲ ਨਹੀਂ ਕਰੂੰਗਾ, ਹਰ ਇੱਕ ਨੂੰ ਆਪੋ ਆਪਣੇ ਧਰਮ ਦੇ ਵਿੱਚ ਪਰਪੱਕ ਹੋਣਾ ਚਾਹੀਦਾ। ਲੇਕਿਨ ਜਿਹੜੀ ਇਹ ਮਾਰਕਾ ਮਾਰਿਆ ਸਰਬਜੋਤ ਸਿੰਘ ਨੇ, ਜਿਹੜਾ ਹਰਿਆਣੇ ਦੇ ਇੱਕ ਛੋਟੇ ਜਿਹੇ ਪਿੰਡ ਦਾ ਨੌਜਵਾਨ, ਜਿਹੜਾ ਆਪਣੀ ਪੜ੍ਹਾਈ ਵੀ ਮਤਲਬ ਉਹ ਆਪਣੇ ਪਿੰਡੋਂ ਸਾਈਕਲ ਤੇ ਜਾ ਕੇ, ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਦੂਜੇ ਪਿੰਡ ਜਾ ਕੇ ਸਾਈਕਲ ਤੇ ਜਾਂਦਾ ਹੈ। ਸਾਈਕਲ ਤੇ ਮਤਲਬ ਤੁਸੀਂ ਸਮਝ ਸਕਦੇ ਹੋ ਕਿ ਜਿੱਥੇ ਬੱਸ ਦਾ ਵੀ ਮਤਲਬ ਕੋਈ ਉਹ ਨਹੀਂ ਹੈਗਾ, ਤੇ ਉਸ ਬੰਦੇ ਨੂੰ ਮਤਲਬ ਉਹ ਬੰਦਾ ਓਲੰਪਿਕ ਦੇ ਵਿੱਚ ਜਾ ਕੇ ਮੈਡਲ ਪ੍ਰਾਪਤ ਕਰਦਾ, ਕਿੰਨੀ ਵੱਡੀ ਗੱਲ ਹੈ। ਸਰਬਜੋਤ ਸਿੰਘ ਇੱਕ ਬਹੁਤ ਗਰੀਬ ਪਰਿਵਾਰ ਦੇ ਵਿੱਚ, ਸਿੱਖ ਪਰਿਵਾਰ ਦੇ ਵਿੱਚ ਪੈਦਾ ਹੋਇਆ ਔਰ ਛੋਟੀ ਉਮਰੇ ਉਹਨੇ ਇਹ ਜਿਹੜੇ ਮਾਰਕਾ ਮਾਰਿਆਗਾ ਜਿਹੜਾ ਉਹਨੇ, ਉਹ ਬਹੁਤ ਹੀ ਬਾ ਕਮਾਲ ਹੈ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਉਹਨੂੰ ਤੇ ਉਹਦੇ ਮਾਪਿਓ ਨੂੰ ਵਧਾਈ ਦੇਣੀ ਚਾਹੁੰਦੇ ਹਾਂ। ਜੋਸ਼ੀਲੇ ਟੀ ਵੀ ਵੱਲੋਂ ਅਸੀਂ ਉਹਨੂੰ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਜਿਹੜਾ ਇਹ ਉਹਨਾਂ ਦੇ ਬੱਚੇ ਨੇ ਮਾਰਕਾ ਮਾਰਿਆ। ਤੇ ਜੋ ਸਰਬਜੋਤ ਸਿੰਘ, ਤੁਹਾਨੂੰ ਵੀ ਅਸੀਂ ਸਭ ਤੋਂ ਪਹਿਲਾਂ ਵਧਾਈ ਦਿੰਦੇ ਹਾਂ ਕਿ ਤੁਸੀਂ ਜਿਹੜਾ ਇਹ ਮਾਰਕਾ ਮਾਰਿਆਗਾ, ਇਹ ਮੈਡਲ, ਇਹ ਤੁਹਾਡੀ ਜਿਹੜੀ ਜਰਨੀ ਆ ਅੱਗੇ ਜਾਰੀ ਰਹੇ ਤੇ ਤੁਸੀਂ ਹਮੇਸ਼ਾ ਵਾਸਤੇ ਜਿਹੜਾ ਆਪਣੇ ਦੇਸ਼ ਦਾ ਤੇ ਆਪਣੀ ਕੌਮ ਦਾ ਤੇ ਆਪਣੀ ਪੱਗ ਦਾ ਜਿਹੜਾ ਨਾਮ ਹੈ ਉਹ ਰੋਸ਼ਨ ਕਰਦੇ ਰਹੋ। ਹੁਣ ਦੋਸਤੋ, ਗੱਲਬਾਤ ਕਰਦੇ ਹਾਂ ਕਿ ਜਿੰਨਾ ਸਰਬਜੋਤ ਸਿੰਘ ਨੂੰ ਸਨਮਾਨ ਮਿਲਣਾ ਚਾਹੀਦਾ ਸੀਗਾ, ਜਿੰਨਾ ਉਹਨਾਂ ਨੂੰ ਮਤਲਬ ਮੈਂ ਕੀ ਕਹਾਂ ਕਿ ਵਾਇਰਲ ਹੋਣਾ ਚਾਹੀਦਾ ਸੀਗਾ, ਜਿਨ੍ਹਾਂ ਲੋਕਾਂ ਵੱਲੋਂ ਉਹਨਾਂ ਨੂੰ ਲਾਈਕ ਕਰਨਾ ਚਾਹੀਦਾ ਸੀ, ਕੀ ਲੋਕਾਂ ਨੇ ਕੀਤਾਗਾ, ਇਹਦੇ ਬਾਰੇ ਗੱਲਬਾਤ ਕਰਦੇ ਹਾਂ ਦੋਸਤੋ। ਸਭ ਤੋਂ ਪਹਿਲਾਂ ਤਾਂ ਚਲੋ ਮਾਣ ਇੱਕ ਹੁੰਦਾ ਕਿ ਇੱਕ ਖਿਡਾਰੀ ਨੂੰ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਟੈਲੀਫੋਨ ਕਰਕੇ ਵਧਾਈ ਦਿੰਦਾ ਤੇ ਉਹ ਤਾਂ ਦੋਸਤੋ ਦੇਖੋ ਚਾਹੇ ਕੋਈ ਵੀ ਪ੍ਰਧਾਨ ਮੰਤਰੀ ਆ, ਹੈ ਤਾਂ ਪ੍ਰਧਾਨ ਮੰਤਰੀ ਆ ਨਾ, ਤੇ ਉਹਦੇ ਨਾਲ ਜਿਹੜਾ ਉਸ ਵਿਅਕਤੀ ਦਾ ਜਿਹੜਾ ਸੀਨਾ ਉਹ ਚੌੜਾ ਹੋ ਜਾਂਦਾ। ਤੇ ਉਸ ਤੋਂ ਬਾਅਦ ਉਹਦੇ ਸੂਬੇ ਦਾ ਮੁੱਖ ਮੰਤਰੀ ਉਹਨੂੰ ਸਪੈਸ਼ਲ ਵਧਾਈ ਦੇਣ ਲਈ ਮਿਲਣ ਆਉਂਦਾ, ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਪਰ ਜਿਹੜਾ ਸਾਡੇ ਵੱਲੋਂ ਖਾਸ ਤੌਰ ਤੇ ਮੈਂ ਇਹ ਕਹੂੰਗਾ ਕਿ ਜਿਨ੍ਹਾਂ ਨੇ ਪਹਿਲਾਂ ਤਾਂ ਉਹਨੂੰ ਸਨਮਾਨ ਦੇਣਾ ਸਾਡਾ ਫਰਜ਼ ਬਣਦਾ, ਅਸੀਂ ਖੁਦ ਹੀ ਮਤਲਬ ਉਹਨਾਂ ਦਾ ਸਨਮਾਨ ਨਹੀਂ ਦੇ ਪਾਉਂਦੇ। ਜਦੋਂ ਸਭ ਤੋਂ ਪਹਿਲਾਂ ਪਹਿਲਾ ਅਫਸੋਸ ਤਾਂ ਇਸ ਗੱਲ ਦੇ ਉੱਪਰ ਹੈ। ਅਸੀਂ ਕੋਈ ਮਾੜਾ ਜਿਹਾ ਕੋਈ ਗਾਉਣ ਵਾਲਾ ਕੋਈ ਗੀਤ ਹਿੱਟ ਹੋ ਜੇ ਤੇ ਅਸੀਂ ਚੱਕ ਦਿੰਨੇ ਆ ਫੱਟੇ। ਕੋਈ ਦਲਜੀਤ ਕਿਤੇ ਪੱਗ ਬੰਨ੍ਹ ਕੇ ਚਲਿਆ ਜਾਵੇ, ਦਲਜੀਤ ਕਿਸੇ ਦੇ ਵਿਆਹ 'ਚ ਪੱਗ ਬੰਨ੍ਹ ਕੇ ਚਲਿਆ ਜਾਵੇ ਤੇ ਅਸੀਂ ਮਤਲਬ ਝੜੀਆਂ ਲਾ ਦਿੰਨੇ ਆ, ਸ਼ੇਅਰ ਕਰਨ ਵਾਲੀਆਂ ਝੜੀਆਂ ਲਾ ਦਿੰਨੇ ਆ, ਲਾਈਕ ਕਰਨ ਵਾਲੀਆਂ, ਫੱਟੇ ਚੱਕ ਤੇ ਸਰਦਾਰ ਨੇ ਇਹ ਕਰਤਾ ਉਹ ਕਰਤਾ। ਦੋਸਤੋ ਇੱਕ ਜਦੋਂ ਉਹ ਇੱਕ ਚਲੋ ਠੀਕ ਹੈ, ਉਹਨਾਂ ਨੂੰ ਪ੍ਰਮਾਤਮਾ ਨੇ ਗੋਡ ਗਿਫਟ ਹੈ, ਉਹਨਾਂ ਨੂੰ ਕਲਾਕਾਰੀ ਦਾ ਜਿਹੜਾ ਪ੍ਰਮਾਤਮਾ ਨੇ ਗਿਫਟ ਦਿੱਤਾਗਾ, ਪਰ ਇੱਕ ਖੇਡ ਦੇ ਮੈਦਾਨ ਦੇ ਵਿੱਚ ਬੰਦਾ ਕੋਈ ਆਪਣਾ ਖੂਨ ਪਸੀਨਾ ਵਧਾ ਕੇ ਜਿਹੜਾ ਜਿੱਤ ਕੇ ਆਉਂਦਾ ਨਾ, ਉਹ ਆਉਂਦਾ ਐਨ ਮੁਕਾਬਲੇ ਦੇ ਵਿੱਚ, ਉਹ ਆਉਂਦਾ ਇਕੱਲਾ ਕਲਾਕਾਰੀ ਦੇ ਵਿੱਚ। ਲੇਕਿਨ ਇੱਥੇ ਸਾਹਮਣੇ ਮੁਕਾਬਲਾ ਹੁੰਦਾ, ਕੰਪੀਟੀਟਰ ਹੁੰਦਾ, ਦੁਨੀਆ ਦੇ ਵਿੱਚ ਮਤਲਬ ਪਹੁੰਚਣਾ ਹੀ ਬਹੁਤ ਵੱਡੀ ਗੱਲਬਾਤ ਆ। ਉੱਥੇ ਓਲੰਪਿਕ ਦੇ ਵਿੱਚ ਓਲੰਪਿਕ ਦੇ ਵਿੱਚ ਪਹੁੰਚ ਕੇ ਫਿਰ ਆਪਣੇ ਮੁਕਾਬਲੇ ਦੇ ਵਿੱਚ ਸਾਹਮਣੇ ਖੜੇ ਕੰਪੀਟੀਟਰਾਂ ਨੂੰ ਹਰਾਉਣਾ, ਇਹ ਹੁੰਦਾ ਮੁਕਾਬਲਾ ਅਸਲ ਦੇ ਵਿੱਚ, ਇਹ ਹੁੰਦੇ ਨੇ ਅਸਲੀ ਹੀਰੋ। ਬਾਕੀ ਠੀਕ ਆ, ਆਪੋ ਆਪਦੇ ਖੇਤਰ ਦੇ ਵਿੱਚ ਹੋਣਗੇ ਹੀਰੋ, ਪਰ ਇਸ ਤਰ੍ਹਾਂ ਜਦੋਂ ਜਿੱਤ ਕੇ ਨੌਜਵਾਨ ਕੋਈ ਆਉਂਦਾ ਹੈ ਤੇ ਉਹ ਵੀ ਇਹ ਕਹਿ ਕੇ ਕਿ ਮੈਂ ਆਪਣੀ ਪੱਗ ਨੂੰ ਮਤਲਬ ਬੰਨ੍ਹ ਕੇ ਜਾਵਾਂਗਾ। ਔਰ ਉਹਦੇ ਮਾਪਿਓ ਦੀ ਮੈਂ ਇੰਟਰਵਿਊ ਸੁਣ ਰਿਹਾ ਸੀਗਾ, ਉਹ ਕਹਿੰਦੇ ਜਦੋਂ ਤੋਂ ਦੋ ਹਜ਼ਾਰ ਤੇਰਾਂ ਤੋਂ ਤਕਰੀਬਨ ਉਹ ਇੱਧਰ ਸਰਗਰਮ ਹੋਇਆ ਤੇ ਉਹਨੇ ਉਸ ਦਿਨ ਤੋਂ ਇਹ ਪ੍ਰਣ ਕਰ ਲਿਆ ਸੀਗਾ ਕਿ ਮੈਂ ਪੱਗ ਤੋਂ ਬਿਨਾਂ ਨਹੀਂ ਖੇਡਾਂਗਾ, ਮੈਂ ਪੱਗ ਬੰਨ੍ਹ ਕੇ ਖੇਡਾਂਗਾ। ਤੇ ਕਿਉਂਕਿ ਦੋਸਤੋ ਦੇਖੋ ਇੱਕ ਚੀਜ਼ ਹੈ, ਹੁਣ ਕਈ ਤਾਂ ਲੋਕ ਕਹਿੰਦੇ ਨੇ ਕਿ ਪੱਗ ਦਾ ਸਨਮਾਨ ਵਧਾਇਆ, ਨਹੀਂ, ਪੱਗ ਨੇ ਉਹ ਪੱਗ ਸਾਡਾ ਸਨਮਾਨ ਵਧਾਉਂਦੀ ਹੈ ਦੋਸਤੋ, ਪੱਗ ਸਾਡਾ ਸਨਮਾਨ ਵਧਾਉਂਦੀ ਹੈ। ਕਿਉਂਕਿ ਜੇ ਹੁਣ ਸਪੋਜ਼ ਕਰ ਲਓ, ਮੰਨ ਲਓ ਉਹਨੇ ਪੱਗ ਨਾ ਬੰਨੀ ਹੁੰਦੀ ਤਾਂ ਹੋ ਸਕਦਾ ਅਸੀਂ ਵੀ ਅੱਜ ਪ੍ਰੋਗਰਾਮ ਨਾ ਕਰ ਰਹੇ ਹੁੰਦੇ।
ਕਿਉਂਕਿ ਜਦੋਂ ਇੱਕ ਵਿਅਕਤੀ, ਦੇਖੋ, ਗਿਣਤੀ ਕੋਈ ਮਾਇਨਾ ਨਹੀਂ ਰੱਖਦੀ। ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਓਨੇ ਲੋਕਾਂ ਨੇ ਵਾਇਰਲ ਨਹੀਂ ਕੀਤਾ, ਲਾਈਕ ਨਹੀਂ ਕੀਤਾ, ਨੋ ਮੈਟਰ, ਇਹ ਕੋਈ ਮੈਟਰ ਨਹੀਂ ਕਰਦਾ। ਮੈਟਰ ਇਹ ਕਰਦਾਗਾ ਕਿ ਜਿਹੜੇ ਲੋਕ ਤੁਹਾਨੂੰ ਕਰ ਰਹੇ ਨੇ ਐਪਰੀਸ਼ੀਏਟ, ਜਿਹੜੇ ਤੁਹਾਨੂੰ ਪੱਗ ਕਰਕੇ, ਮਤਲਬ ਇਹ ਨਹੀਂ ਕਿ ਇਕੱਲੇ ਸਿੱਖ ਹੀ ਕਰ ਰਹੇ ਨੇ, ਤੁਹਾਨੂੰ ਬਹੁਤ ਦੂਜੀਆਂ ਕੌਮਾਂ ਦੇ ਲੋਕ ਵੀ ਨੇ, ਹਿੰਦੂ, ਮੁਸਲਮ, ਸਾਰੇ ਈਸਾਈ, ਉਹ ਵੀ ਬਹੁਤ ਤੁਹਾਨੂੰ ਐਪਰੀਸ਼ੀਏਟ ਕਰ ਰਹੇ ਨੇ ਕਿ ਠੀਕ ਹੈ, ਮਤਲਬ ਉਸ ਨੌਜਵਾਨ ਨੇ ਇੱਕ ਆਪਣਾ, ਜਿਵੇਂ ਆਪਾਂ ਕਹਿੰਦੇ ਕਿ ਮੁਕਾਮ ਹਾਸਲ ਕੀਤਾਗਾ, ਉਹਨੇ ਸਾਡਾ ਨਾਮ ਰੌਸ਼ਨ ਕੀਤਾਗਾ, ਦੇਸ਼ ਦਾ, ਪੰਜਾਬ ਦਾ, ਹਰਿਆਣੇ ਦਾ, ਸਿੱਖੀ ਦਾ, ਪੱਗ ਦਾ, ਸਭ ਦਾ ਸਨਮਾਨ ਕੀਤਾਗਾ। ਲੇਕਿਨ ਕੁਝ ਲੋਕ ਹੁੰਦੇ ਨੇ, ਚਲੋ ਉਹਨਾਂ ਦੀ ਸਾਨੂੰ ਸਾਡਾ ਦੇਖਣਾ ਇਹ ਹੈਗਾ ਕਿ ਜਿਹੜੇ ਮਤਲਬ ਜਿਹੜਾ ਉਹਨੇ ਮਤਲਬ ਇਹ ਪੱਗ ਬੰਨ੍ਹ ਕੇ ਇਹ ਜਿੱਤ ਜਿੱਤੀ ਹੈ, ਮੈਡਲ ਜਿੱਤ ਕੇ ਲੈ ਕੇ ਆਇਆ, ਉਹਦਾ ਜਿਹੜੇ ਸਨਮਾਨ ਕਰਨ ਵਾਲੇ ਲੋਕ ਨੇ ਨਾ, ਇਹ ਉਹ ਲੋਕ ਨੇ ਜਿਹੜੇ ਪੋਜ਼ਿਟਿਵ ਸੋਚਦੇ ਨੇ, ਜਿਹੜੇ ਅਸਲੀ ਪੋਜ਼ਿਟਿਵ ਸੋਚਣ ਵਾਲੇ ਲੋਕ ਨੇ। ਕਿਉਂਕਿ ਗਿਣਤੀ ਤਾਂ ਕਹਿ ਦਿੰਦੇ ਨੇ ਕਿ ਗਿਣਤੀਆਂ ਦੀ ਕੋਈ ਲੋੜ ਨਹੀਂ ਸਾਨੂੰ, ਸਾਨੂੰ ਤਾਂ ਇਹ ਦੇਖਣਾ ਚਾਹੀਦਾ ਕਿ ਜਿਹੜੇ ਸਾਡਾ ਸਾਡੇ ਨਾਲ ਖੜੇ ਨੇ ਉਹ ਪੋਜ਼ਿਟਿਵ ਸੋਚਣ ਵਾਲੇ ਲੋਕ ਹੋਣੇ ਚਾਹੀਦੇ ਨੇ। ਉਹ ਲੋਕ ਅੱਜ ਜਿਹੜਾ ਸਰਬਜੋਤ ਸਿੰਘ ਦੇ ਹੱਕ ਦੇ ਵਿੱਚ ਖੜੇ ਨੇ। ਤੇ ਦੋਸਤੋ, ਉਹਦੇ ਮਾਪਿਓ ਦੀ ਵੀ ਮੈਂ ਇੰਟਰਵਿਊ ਸੁਣੀ, ਉਹ ਵੀ ਆਪਣੀਆਂ, ਆਪਾਂ ਕਹਿ ਸਕਦੇ ਹਾਂ ਕਿ ਆਪਣਾ ਸੀਨਾ ਚੌੜਾ ਕਰਕੇ ਕਹਿੰਦੇ ਨੇ ਕਿ ਸਾਡੇ ਬੇਟੇ ਨੇ ਜਿਹੜਾ ਇਹ ਮੈਡਲ ਜਿੱਤਿਆਗਾ, ਉਹ ਕਹਿੰਦੇ ਜਿੱਤਣਾ ਹੀ ਸੀਗਾ, ਸਾਨੂੰ ਆਸ ਸੀਗੀ ਕਿ ਸਾਡਾ ਬੇਟਾ ਜਿੱਤੇਗਾ। ਇਹ ਹੁੰਦੀ ਹੈ ਪੋਜ਼ਿਟਿਵਿਟੀ। ਜਿਹੜੇ ਮਤਲਬ ਕਹਿੰਦੇ ਨਹੀਂ ਜੀ ਇਹ ਤਾਂ ਸ਼ਾਇਦ ਐ ਨਾ ਹੋ ਜਾਂਦਾ, ਮੈਂ ਤਾਂ ਜੀ ਡਰਿਆ ਬੈਠਾ ਸੀ, ਜਾਂ ਮੈਂ ਕਹਿੰਦੀ ਆ ਮੈਂ ਤਾਂ ਕਾਲਜਾ ਫੜੀ ਬੈਠੀ ਸੀ ਤੇ ਮੈਨੂੰ ਡਰ ਲੱਗ ਰਿਹਾ ਸੀ ਕਿਤੇ ਐ ਨਾ ਹੋ ਜਾਏ, ਇਹਦਾ ਮਤਲਬ ਆਪਾਂ ਨੂੰ ਆਪਣੇ ਪੁੱਤ ਦੇ ਉੱਪਰ ਭਰੋਸਾ ਨਹੀਂ ਹੁੰਦਾ। ਤੇ ਇਹ ਮਾਂ ਪਿਓ ਨੇ ਜਿਨ੍ਹਾਂ ਨੂੰ ਆਪਣੇ ਪੁੱਤ ਦੇ ਉੱਪਰ ਭਰੋਸਾ ਸੀ ਔਰ ਸੌ ਪਰਸੈਂਟ ਆਪਣੇ ਪੁੱਤ ਤੇ ਤੇ ਆਪਣੇ ਗੁਰੂ ਦੇ ਉੱਪਰ ਉਹਨਾਂ ਨੂੰ ਭਰੋਸਾ ਸੀਗਾ ਕਿ ਸਾਡਾ ਬੇਟਾ ਮੈਡਲ ਜਿੱਤ ਕੇ ਹੀ ਆਵੇਗਾ। ਸੋ ਉਹਦੀ ਉਹਨਾਂ ਦੀ ਜਿਹੜੀ ਉਹ ਪੋਜ਼ਿਟਿਵਿਟੀ ਸੀਗੀ, ਉਹਨੇ ਰੰਗ ਲਿਆਂਦਾ ਤੇ ਉਹਨੇ ਉਹਨੂੰ ਹੌਸਲਾ ਦਿੱਤਾ, ਤਾਕਤ ਦਿੱਤੀ, ਸਭ ਕੁਝ ਦਿੱਤਾ। ਤੇ ਦੋਸਤੋ, ਉਹ ਅੱਜ ਇੱਕ ਆਪਾਂ ਕਹਿ ਸਕਦੇ ਹਾਂ ਕਿ ਇਤਿਹਾਸਕ ਜਿੱਤ ਜਿੱਤਿਆਗਾ, ਕਿਉਂਕਿ ਜਿਹੜੀ ਇਹ ਗੇਮ ਹੈ, ਇਹ ਗੇਮ ਬਹੁਤ ਮਹਿੰਗੀ ਗੇਮ ਆ, ਇਹ ਛੋਟੀ ਗੇਮ ਤਾਂ ਹੈ ਨਹੀਂਗੀ ਤੇ ਮਹਿੰਗੀ ਗੇਮ ਗਿਣੀ ਜਾਂਦੀ ਹੈ। ਔਰ ਗਰੀਬ ਮਾਂ ਪਿਓ ਵੱਲੋਂ ਉਹਨਾਂ ਨੂੰ ਉਸ ਤਰ੍ਹਾਂ ਦੀ ਰਾਈਫਲ, ਉਸ ਤਰ੍ਹਾਂ ਦਾ ਜਿਹੜਾ ਲੈ ਕੇ ਦੇਣਾ ਸਮਾਨ, ਇਹ ਵੀ ਬਹੁਤ ਮੁਸ਼ਕਲ ਹੁੰਦਾ। ਨਾਲ ਦੀ ਨਾਲ ਪੜ੍ਹਾਈ ਵੀ ਜਾਰੀ ਰੱਖਣੀ ਤੇ ਨਾਲ ਦੀ ਨਾਲ ਉਹਨੂੰ ਮਹਿੰਗੀ ਗੇਮ ਵੀ ਖਿਡਾਉਣਾ, ਇਹ ਉਹਨਾਂ ਨੂੰ ਵੀ ਸਲਾਮ ਕਰਨਾ ਬਣਦਾ, ਉਹਨਾਂ ਦੇ ਮਾਂ ਪਿਓ ਨੂੰ ਸਲਾਮ ਕਰਾਂਗੇ।
ਤੇ ਦੋਸਤੋ, ਚਾਹੇ ਉਹ ਹਰਿਆਣੇ ਦੇ ਵਿੱਚ ਹੈ, ਚਾਹੇ ਦੁਨੀਆ ਦੇ ਕਿਸੇ ਹਿੱਸੇ ਦੇ ਵਿੱਚ ਹੈ, ਜਿਹੜਾ ਪੱਗ ਬੰਨ੍ਹ ਕੇ ਸਾਡਾ ਸਿੰਘ ਕੋਈ ਇਸ ਤਰ੍ਹਾਂ ਦਾ ਕਾਰਨਾਮਾ ਕਰਦਾ, ਉਹਨੂੰ ਅਸੀਂ ਹਮੇਸ਼ਾ ਐਪਰੀਸ਼ੀਏਟ ਕਰਦੇ ਹਾਂ। ਦੁਬਾਰਾ ਫਿਰ ਮੈਂ Joshile ਟੀ ਵੀ ਵੱਲੋਂ ਉਹਨਾਂ ਨੂੰ ਵਧਾਈ ਪੇਸ਼ ਕਰਦਾ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹ ਇਸੇ ਤਰ੍ਹਾਂ ਚੜ੍ਹਦੀਆਂ ਕਲਾਂ ਦੇ ਵਿੱਚ ਮੈਡਲ ਤੇ ਮੈਡਲ ਲੈ ਕੇ ਆਉਂਦਾ ਰਹੇ ਤੇ ਪਹਿਲੀ ਕਤਾਰ ਦੇ ਵਿੱਚ ਖੜਾ ਰਹੇ ਦੇਸ਼ ਦਾ ਤੇ ਪੰਜਾਬ ਦਾ ਨਾਮ ਰੌਸ਼ਨ ਕਰਨ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।